ਨੂੰ ਜਿਹੜਾ ਯੁੱਧ ਨਸ਼ੇ ਵਿਰੁੱਧ ਮੁਹਿੰਮ ਹੈ, ਉਹਦੇ ਵਿੱਚ ਕਮਿਸ਼ਨਰੇਟ ਪੁਲਿਸ ਵੱਲੋਂ ਤੁਹਾਨੂੰ ਪਤਾ ਪਹਿਲਾਂ ਵੀ ਬਹੁਤ ਸਾਰੇ ਉਪਰਾਲੇ ਕੀਤੇ ਗਏ ਨੇ ਔਰ ਬਹੁਤ ਸਾਰੇ ਜਿਹੜੇ ਡਰੱਗ ਪੈਡਲਰ, ਡਰੱਗ ਸਪਲਾਇਰ, ਵੱਡੇ ਸਮਗਲਰ ਅਸੀਂ ਫੜੇ ਹੈ। ਬਹੁਤ ਬਹੁਤ ਵੱਡੀਆਂ ਪ੍ਰਾਪਤ ਮਤਲਬ ਰਿਕਵਰੀਆਂ ਤੇ ਪ੍ਰਾਪਤੀਆਂ ਉਹਨਾਂ ਨੂੰ ਕਹਿ ਸਕਦੇ ਹਾਂ ਆਪਾਂ। ਜੇ ਆਪਾਂ ਪਹਿਲੀ ਜਨਵਰੀ ਤੋਂ ਹਿਸਾਬ ਲਾਈਏ ਤਾਂ ਅੱਠ ਸੌ ਤਰੇਹਠ ਕੇਸ ਦਰਜ ਹੋਏ ਹੈ ਐਨਡੀਪੀਐਸ ਤਹਿਤ, ਸੋਲਾਂ ਸੌ ਪਚਵੰਜਾ ਬੰਦੇ ਫੜੇ ਗਏ ਹੈ, ਇੱਕ ਸੌ ਨੱਬੇ ਕਿਲੋ ਨੌਂ ਸੌ ਪੈਂਹਠ ਅ, ਗ੍ਰਾਮ ਜਿਹੜੀ ਹੈ ਹੀਰੋਇਨ ਫੜੀ ਗਈ ਹੈ। ਔਰ ਇਹਦੇ ਚ ਜਿਹੜੇ ਕੈਪਸੂਲ, ਟੈਬਲੇਟ, ਇੰਜੈਕਸ਼ਨ ਔਰ ਉਸ ਤੋਂ ਇਲਾਵਾ ਡਰੱਗ ਮਨੀ ਦੋ ਕਰੋੜ ਅਠਾਹਠ ਲੱਖ ਇਕਾਹਠ ਹਜ਼ਾਰ ਛੇ ਸੌ ਪੈਂਹਠ ਰੁਪਏ ਦੀ ਡਰੱਗ ਮਨੀ ਵੀ ਰਿਕਵਰ ਹੋਈ ਹੈ। ਇਕਿਆਸੀ ਇਕਾਸੀ ਅ, ਜਿਹੜੇ ਵਹੀਕਲ ਫੜੀਆਂ ਗਈਆਂ ਇਹਦੇ ਚ। ਔਰ ਉਹਦੇ ਚ ਜਿਹੜੀ ਆਰਮਜ਼ ਐਕਟ ਹੈ, ਜਿਹੜੀ ਗੈਂਗਸਟਰ ਦੇ ਖਿਲਾਫ ਆ, ਉਹਦੇ ਚ ਨੜਿੰਨਵੇਂ ਬੰਦੇ ਹੁਣ ਤੱਕ ਅਰੈਸਟ ਹੋ ਚੁੱਕੇ ਆ ਪਹਿਲੀ ਜਨਵਰੀ ਤੋਂ। ਇੱਕ ਸੌ ਪੰਜ ਪਿਸਟਲ ਓਬਲੀਕ ਮਾਊਜ਼ਰ ਫੜੇ ਗਏ ਆ, ਸੱਤ ਰਿਵਾਲਵਰ ਨੇ, ਇੱਕ ਰਾਈਫਲ ਹੈਗੀ ਹੈ।